ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਚੌਲ। ਚੌਲ ਆਪਾਂ ਨੇ ਧੋ ਕੇ ਸਮਾਰ ਕੇ ਜੀ ਅੱਧੇ ਘੰਟੇ ਲਈ ਭਿਉਂ ਕੇ ਰੱਖਤੇ ਸੀਗੇ। ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਚੌਲ। ਆਪਾਂ ਪਾ ਦਾਂਗੇ ਵਿੱਚ ਪਾਣੀ। ਆਪਾਂ ਬੋਇਲ ਕਰਕੇ ਬਣਾਵਾਂਗੇ। ਜਦੋਂ ਬੋਇਲ ਹੋ ਜਾਣਗੇ, ਜਿਹੜਾ ਐਕਸਟਰਾ ਪਾਣੀ ਹੋਊਗਾ ਜੀ, ਉਹ ਆਪਾਂ ਕੱਢ ਦਾਂਗੇ, ਛਾਣ ਲਾਂਗੇ। ਫਿਰ ਆਪਾਂ ਬਾਅਦ ਦੇ ਵਿੱਚ ਇਹਨੂੰ ਤੜਕਾ ਲਾਵਾਂਗੇ ਚੌਲਾਂ ਨੂੰ। ਜਦੋਂ ਜੀ ਆਪਾਂ ਚੌਲਾਂ ਨੂੰ ਬੋਇਲ ਕਰਕੇ ਬਣਾਉਣਾ ਹੁੰਦਾ, ਫਿਰ ਆਪਾਂ ਨੂੰ ਪਾਣੀ ਮਿਣ ਕੇ ਪਾਉਣ ਦੀ ਲੋੜ ਨਹੀਂ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ, ਕਿਉਂਕਿ ਚੌਲ ਆਪਣੇ ਬੋਇਲ ਹੋ ਜਾਣਗੇ। ਤੇ ਆਪਾਂ ਇੱਕ ਜਾਲੀ ਦੇ ਵਿੱਚ ਪਾ ਕੇ ਜਿਹੜਾ ਇਹਨਾਂ ਦਾ ਐਕਸਟਰਾ ਪਾਣੀ ਹੈ ਜੀ, ਉਹ ਕੱਢ ਦਾਂਗੇ। ਆਪਾਂ ਜੀ ਇਹਨਾਂ ਨੂੰ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਆਪਾਂ ਜੀ ਚੌਲ ਨਮਕੀਨ ਬਣਾ ਰਹੇ ਹਾਂ। ਥੋੜ੍ਹਾ ਜਿਹਾ ਨਮਕ ਪਾ ਦਾਂਗੇ ਵਿੱਚ, ਥੋੜ੍ਹੀ ਜਿਹੀ ਜੀ ਆਪਾਂ ਪਾ ਦਾਂਗੇ ਹਲਦੀ। ਹੁਣ ਆਪਾਂ ਜੀ ਚੌਲਾਂ ਨੂੰ ਢੱਕ ਦਾਂਗੇ। ਗੈਸ ਆਪਾਂ ਜੀ ਫੁੱਲ ਕਰ ਦਾਂਗੇ। ਜਦੋਂ ਚੌਲ ਆਪਣੇ ਬੋਇਲ ਹੋ ਜਾਣਗੇ, ਫਿਰ ਆਪਾਂ ਗੈਸ ਨੂੰ ਸਿਮ ਕਰ ਦਾਂਗੇ। ਹਾਂਜੀ, ਚੌਲ ਆਪਣੇ ਬੋਇਲ ਹੋ ਰਹੇ ਹਨ। ਆਪਾਂ ਢੱਕ ਦਾਂਗੇ ਤੇ ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦਾਂਗੇ, ਜਦ ਤੱਕ ਆਪਾਂ ਜੀ ਇਹਦਾ ਤੜਕਾ ਤਿਆਰ ਕਰ ਲੈਂਦੇ ਹਾਂ, ਜਦ ਤੱਕ ਆਪਣੇ ਚੌਲ ਨੇ ਜਿਹੜੇ ਬੋਇਲ ਹੁੰਦੇ ਨੇ। ਹਾਂਜੀ, ਇੱਧਰ ਆਪਣੇ ਚੌਲ ਆਪਾਂ ਨੇ ਗੈਸ ਸਿਮ ਕਰਤਾ ਸੀ, ਬੋਇਲ ਹੋ ਰਹੇ ਨੇ। ਨਾਲ ਦੀ ਨਾਲ ਜੀ ਆਪਾਂ ਇਹਨਾਂ ਦਾ ਤੜਕਾ ਤਿਆਰ ਕਰ ਲਾਂਗੇ। ਆਪਾਂ ਲਾਵਾਂਗੇ ਪਿਆਜ਼ਾਂ ਦਾ ਤੜਕਾ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਜੇ ਤੁਸੀਂ ਮਟਰਾਂ ਵਾਲੇ ਬਣਾਉਣੇ ਚਾਹੁੰਦੇ ਹੋ ਤਾਂ ਮਟਰ ਵੀ ਪਾ ਸਕਦੇ ਹੋ। ਪਿਆਜ਼ਾਂ ਨੂੰ ਆਪਾਂ ਹਲਕਾ ਜਿਹਾ ਲਾਈਟ ਬਰਾਊਨ ਜਿਹਾ ਕਲਰ ਚੇਂਜ ਕਰ ਲਾਂਗੇ। ਚੌਲਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਤਾ ਸੀ, ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਮਿਰਚ ਪਾਤੀ ਸੀਗੀ। ਹਾਂਜੀ, ਆਪਣੇ ਜੀ ਪਿਆਜ਼ ਲਾਈਟ ਬਰਾਊਨ ਜਿਹੇ ਹੋ ਚੁੱਕੇ ਹਨ। ਆਪਾਂ ਹੁਣ ਇਹਨਾਂ ਦੇ ਵਿੱਚ ਚੌਲ ਨੇ ਜਿਹੜੇ ਜੀ, ਚੌਲਾਂ ਨੂੰ ਮਿਕਸ ਕਰ ਦਾਂਗੇ। ਆਪਾਂ ਇਹਦੇ ਵਿੱਚ ਪਿਆਜ਼ਾਂ ਦੇ ਵਿੱਚ ਕੋਈ ਵੀ ਨਮਕ, ਮਿਰਚ, ਮਸਾਲੇ ਨਹੀਂ ਪਾਏ, ਕਿਉਂਕਿ ਆਪਾਂ ਜਿਹੜੇ ਚੌਲ ਨੇ ਜੀ ਉਹ ਦਾਲ ਦੇ ਨਾਲ ਸਰਵ ਕਰਨੇ ਨੇ। ਤੇ ਚੌਲਾਂ ਦੇ ਵਿੱਚ ਆਪਣਾ ਪਾਇਆ ਹੋਇਆ ਨਮਕ, ਮਿਰਚ ਵੀ ਪਾ ਲਈ ਸੀ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਮਸਾਲਾ ਪਾ ਲਿਆ ਸੀ, ਬਾਕੀ ਦਾਲ ਦੇ ਵਿੱਚ ਪਾਏ ਹੋਏ ਨੇ। ਇਸ ਕਰਕੇ ਆਪਾਂ ਪਿਆਜ਼ਾਂ ਦੇ ਵਿੱਚ ਜੀ ਬਿਲਕੁਲ ਵੀ ਕੁਛ ਨਹੀਂ ਪਾਇਆ। ਤੜਕੇ ਨੂੰ ਆਪਾਂ ਹੁਣ ਚੌਲਾਂ ਦੇ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਨੇ ਜਿਹੜੇ ਪਿਆਜ਼ ਭੁੰਨੇ ਸੀਗੇ ਜੀ, ਸਾਰੇ ਚੌਲਾਂ ਦੇ ਵਿੱਚ ਮਿਕਸ ਕਰਤੇ। ਜੇ ਤੁਸੀਂ ਪਿਆਜ਼ਾਂ ਦੇ ਵਿੱਚ ਹਲਦੀ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਆਪਾਂ ਕਈ ਵਾਰੀ ਜੀ ਹਲਦੀ ਵੀ ਪਾ ਲੈਂਦੇ, ਪਰ ਅੱਜ ਆਪਾਂ ਥੋੜ੍ਹੀ ਜਿਹੀ ਪਾਈ ਸੀ, ਜ਼ਿਆਦਾ ਨਹੀਂ ਸੀਗੀ ਪਾਈ। ਇਸ ਕਰਕੇ ਜਿਹੜਾ ਇਹਦਾ ਕਲਰ ਆ ਜੀ ਉਹ ਜ਼ਿਆਦਾ ਡਾਰਕ ਨਹੀਂ ਹੋਇਆ। ਤੇ ਚੌਲ ਆਪਣੇ ਬਣ ਕੇ ਤਿਆਰ ਨੇ। ਆਪਾਂ ਚੌਲਾਂ ਨੂੰ ਹੁਣ ਜੀ ਸਰਵ ਕਰਦੇ ਹਾਂ।
ਇੱਧਰ ਜੀ ਨਾਲ ਆਪਣੀ ਬਣ ਰਹੀ ਆ ਕਾਲੇ ਚਣਿਆਂ ਦੀ ਸਬਜ਼ੀ। ਬਸ ਜੀ ਬਣ ਕੇ ਤਿਆਰ ਆ, ਗੈਸ ਆਪਾਂ ਬੰਦ ਕਰ ਦਾਂਗੇ। ਆਪਾਂ ਕਾਲੇ ਚਣਿਆਂ ਦੀ ਸਬਜ਼ੀ ਦੇ ਨਾਲ ਸਰਵ ਕਰਾਂਗੇ ਜੀ ਚੌਲਾਂ ਨੂੰ। ਤੇ ਆਪਣੇ ਜੀ ਵਾਈਟ ਚਨੇ ਹੋ ਗਏ ਤੇ ਕਾਲੇ ਚਨੇ ਹੋ ਗਏ ਜੀ, ਜਿਨ੍ਹਾਂ ਨੂੰ ਆਪਾਂ ਕਾਬਲੀ ਛੋਲੇ ਵੀ ਕਹਿ ਦਿੰਦੇ ਹਾਂ, ਰਾਜਮਾਂਹ ਚੌਲ ਹੋ ਗਏ, ਕੜ੍ਹੀ ਹੋ ਗਈ ਜੀ। ਇਹਨਾਂ ਤਿੰਨ ਚਾਰ ਦਾ ਨਾਲ ਤਾਂ ਜੀ ਚੌਲ ਬਹੁਤ ਵਧੀਆ ਲੱਗਦੇ ਨੇ। ਆਪਾਂ ਹੁਣ ਇਹਨਾਂ ਨੂੰ ਸਰਵ ਕਰਦੇ ਹਾਂ ਜੀ। ਹਾਂਜੀ, ਆਪਾਂ ਜੀ ਇਹਨਾਂ ਨੂੰ ਸਰਵ ਕਰ ਰਹੇ ਹਾਂ। ਕਈ ਵਾਰੀ ਤਾਂ ਜੀ ਮੈਂ ਹਲਦੀ ਜਦੋਂ ਪਿਆਜ਼ ਭੁੰਨਦੇ ਆ, ਉਹਨਾਂ ਦੇ ਵਿੱਚ ਵੀ ਪਾ ਲੈਂਦੇ ਹੁੰਦੇ, ਫਿਰ ਪੀਲੇ ਪੀਲੇ ਜਿਹੇ ਚੌਲ ਹੋ ਜਾਂਦੇ ਨੇ। ਲਓ ਜੀ, ਚੌਲ ਆਪਣੇ ਬਣ ਕੇ ਤਿਆਰ ਨੇ। ਆਪਾਂ ਜੀ ਦਹੀਂ ਵੀ ਲੈ ਸਕਦੇ ਹਾਂ ਨਾਲ। ਜੇ ਤੁਸੀਂ ਦਹੀਂ ਤੁਹਾਨੂੰ ਪਸੰਦ ਆ, ਤੁਸੀਂ ਲੈਣਾ ਚਾਹੁੰਦੇ ਹੋ, ਦਹੀਂ ਵੀ ਲੈ ਸਕਦੇ ਹੋ ਜੀ। ਬਹੁਤ ਵਧੀਆ ਜੀ ਆਪਣੀ ਸਬਜ਼ੀ ਬਣੀ ਹੈ, ਬਹੁਤ ਵਧੀਆ ਆਪਣੇ ਚੌਲ ਬਣੇ ਨੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਆਪਣੀ ਵੀਡੀਓ ਦੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਜੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਤਰੱਕੀ ਦੇਵੇ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ, ਖੁਸ਼ ਰਹਿਣ ਜੀ। ਪਰਮਾਤਮਾ ਸਾਰਿਆਂ ਦੀ ਕਮਾਈ 'ਚ ਬਰਕਤ ਕਰੇ, ਵਾਧਾ ਕਰੇ, ਸਾਰੇ ਭੈਣ ਭਰਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਜੀ। ਤੇ ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਜੀ ਵਿਊ ਬਹੁਤ ਘੱਟ ਆਉਂਦੇ ਨੇ ਜੀ। ਤੇ ਆਪਣੇ ਜਿਹੜੇ ਆਪਣੇ ਚੈਨਲ 'ਤੇ ਫਸਟ ਟਾਈਮ ਆਏ ਨੇ ਜੀ, ਪਹਿਲੀ ਵਾਰੀ ਆਏ ਨੇ, ਆਪਣੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ ਜੀ, ਉਹ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।